ਲੈ ਵੀ ਦੋਸਤੋ, ਆਪਾਂ ਅੱਜ ਬਾਈ ਨੂੰ ਇੱਕ ਸੌਦਾ ਫੇਰ ਕਰਾਇਆ ਤੇ ਆਪਣੇ ਕੋਲੇ ਬਾਈ ਆਇਆ ਸੀਗਾ ਬਾਹਰੋਂ, ਤੇ ਉਹਨੂੰ ਆਪਾਂ ਚੰਗੀ ਘਰੋਂ ਕਿਸੇ ਦੇ ਝੋਟੀ ਲੈ ਕੇ ਦਿੱਤੀ ਆ। ਝੋਟੀ ਜਿਹੜੀ ਤੀਜੇ ਸੂਏ ਸੂਣ ਵਾਲੀ ਸੀਗੀ ਤੇ ਆਹ ਮਗਰ ਪਿਛਲੇ ਸੂਏ ਦੀ ਇਹਦੀ ਕੱਟੀ ਆ। ਤੀਜੇ ਸੂਏ ਜਿਹੜੀ ਝੋਟੀ ਇਹ ਸੂਣ ਵਾਲੀ ਆ, ਦਿਨ ਰਹਿੰਦੇ ਨੇ ਦਸ ਤੇ ਦੁੱਧ ਦੀ ਰਿਪੋਰਟ ਹੈਗੀ ਪੰਦਰਾਂ। ਆਹ ਬਾਈ ਨੂੰ ਆਪਾਂ ਅੱਜ ਝੋਟੀ ਇਹ ਦਵਾਤੀ ਤੇ ਬਣੀ ਵੀ ਭਾਅ 'ਚ ਤੇ ਦਵਾਈ ਵੀ ਆਮ ਘਰੋਂ ਆ। ਮਿੱਤਰੋ, ਜੇ ਕਿਸੇ ਭਰਾ ਨੇ ਫਿਰ ਵੀ ਕੋਈ ਡੰਗਰ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਲਿਓ, ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ। ਤੇ ਝੋਟੀ ਚੰਗੀ ਆ, ਦੁੱਧ ਪਿਛਲੇ ਸੂਏ ਕਹਿੰਦੇ ਇਹਨੇ ਚੌਦਾਂ ਪੰਦਰਾਂ ਖੁੱਲ੍ਹਾ ਦਿੱਤਾ, ਨਾਰਮਲ ਖੁਰਾਕ ਦਾ ਨਾ।
ਆ ਵੀ ਮਿੱਤਰੋ, ਆਹ ਮੱਝ ਲਈ ਸੀਗੀ ਬਾਈ ਨੂੰ ਆਪਾਂ ਦਵਾਈ ਆ ਤੇ ਬਾਈ ਨੂੰ ਦਵਾਈ ਆਪਾਂ ਅੱਜ ਮੱਝ ਤੇ ਸੌਦਾ ਕਰਾਇਆ ਸੀਗਾ।
ਬਾਈ ਨੂੰ ਅੱਜ ਆਪਾਂ ਝੋਟੀ ਦਵਾਤੀ, ਸੌਦਾ ਕਰਾਇਆ ਸੀਗਾ। ਤੇ ਬਾਕੀ ਬਾਈ ਕਹਿੰਦਾ ਕੈਮਰੇ ਦੇ ਕਦੇ ਵੀਡੀਓ ਵੀਡੀਓ ਬਣਾਈ ਨਹੀਂ, ਚੱਲ ਕਹਿੰਦਾ ਤੂੰ ਬੋਲਣ ਵਾਲਾ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ ਹਨਾ।
ਤੇ ਬਾਕੀ ਬਾਕੀ ਕਹਿੰਦਾ ਤੂੰ ਵੀਡੀਓ ਬਣਾਉਣਾ ਤਾਂ ਬਣਾ ਲਾ, ਕਹਿੰਦਾ ਮੈਂ ਬੋਲਦਾ ਨਹੀਂ, ਕਿਉਂਕਿ ਕਦੇ ਕਿਸੇ ਭਰਾ ਨੇ ਬੋਲਿਆ ਨਹੀਂ ਹੁੰਦਾ।
ਤੇ ਬਾਈ ਨੂੰ ਅੱਜ ਆਪਾਂ ਮੱਝ ਤੋਂ ਲੈ ਕੇ ਦਿੱਤੀ ਆ ਪੂਰੀ ਆਪਾਂ ਜਿਹੜੀ ਵੀਡੀਓ ਪਾ
ਤੇ ਆਇਓ ਆਪਾਂ ਹੁਣ ਆਪਾਂ ਗੱਡੀ ਚੜਾਉਣੇ ਝੋਟੀ ਤੇ ਖੁੱਲ੍ਹੇ ਅਡਰ ਵਾਲੀ ਆ ਦੋਸਤੋ। ਇਹ ਜਿਹੜਾ ਹਵਾਨਾ ਇਹਨੇ ਜੋਸ਼ ਵਾਲਾ ਦਿਨਾਂ ਤੇ ਆ ਕੇ ਭਰਨਾ ਜਦੋਂ ਨਾ ਸੂਣ ਦਾ ਟਾਈਮ ਆਇਆ। ਬਾਈ ਕਹਿੰਦੇ ਨਾਲ ਕੱਟੀ ਵੀ ਲੈ ਜਾਓ ਸਾਥੋਂ, ਕਹਿੰਦੇ ਸਮਝਦੀ ਨਹੀਂ ਹੈਗੀ, ਤੇ ਨਾਲ ਆਪਾਂ ਜਿਹੜੀ ਕੱਟੀ ਵੀ ਦਵਾਤੀ ਯਾਰ ਹਨਾ। ਤੇ ਦੋਨੇ ਚੀਜ਼ਾਂ ਮਿੱਤਰੋ ਜਮਾ ਭਾਅ 'ਚ ਬਣ ਗਈਆਂ ਤੇ ਤੁਸੀਂ ਆਪ ਹੀ ਸਮਝਿਓ ਕਿੰਨੇ ਕੁ ਪੈਸਿਆਂ ਦੀ ਆ। ਪਤਲੀ ਚਮੜੀ ਵਾਲੀ ਮੱਝ ਆ, ਦੁੱਧ ਕਹਿੰਦੇ ਖੁੱਲ੍ਹਾ ਕੱਢੂ, ਕਿਉਂਕਿ ਚਮੜੀ ਦੇਖ ਲਓ ਤੇ ਐਂ ਆਪਾਂ ਨੂੰ ਪਤਾ ਲੱਗ ਜਾਂਦੀ ਹੈ ਨਾ।
ਨਾਲ ਹੀ
ਤੇ ਨਾਲ ਕੱਟੀ ਵੀ ਵਧੀਆ ਤੇ ਦੋ ਘ ਨਗ ਆ ਜਿਹੜੇ ਮਿਲ ਗਏ ਹਨਾ। ਆਓ ਫਿਰ ਗੱਡੀ ਚੜ੍ਹਾ ਦਈਏ। ਤੇ ਜੇ ਕਿਸੇ ਭਰਾ ਨੇ ਚੰਗੇ ਮੰਨ ਲਓ ਪਸ਼ੂ ਘਰੋਂ ਵੀ ਖਰੀਦਣੇ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰ ਲਿਓ, ਤੇ ਆਪਾਂ ਪੂਰਾ ਵਧੀਆ ਡੰਗਰ ਅਗਲੇ ਨੂੰ ਦਵਾਉਣੇ ਆ। ਤੇ ਨਾਲ ਕੱਟੀ ਆ ਤੇ ਐਂ ਚਲੋ ਕੱਟੀ ਤਾਂ ਮੰਨ ਲਓ ਫਰੀ ਆ ਗਈ ਮੱਝ ਦੇ ਨਾਲ ਹਨਾ।
ਖੜ ਜਾ, ਖੜ ਜਾ, ਖੜ ਜਾ।
ਚੌਦਾਂ ਪੰਦਰਾਂ ਲੀਟਰ ਵਾਲੀ ਜਿਹੜੀ ਮੱਝ ਮਿਲੀ ਆ ਆਪਾਂ ਨੂੰ ਨੱਬੇ ਹਜ਼ਾਰ ਰੁਪਏ ਦੀ। ਤੇ ਦੇਖ ਲਓ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ।